ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਅੱਜ ਗੱਲ ਕਰਦੇ ਹਾਂ ਹਿਮਾਚਲ ਦੇ ਵਿੱਚ ਜਿਹੜੇ ਹੜ੍ਹ ਆਏ ਆ। ਸਾਡੇ ਜਿਹੜਾ ਜੂਤ ਭਿਉਂ ਕੇ ਮਾਰਦਾ, ਅਸੀਂ ਉਹਦੀ ਵੱਧ ਸੇਵਾ ਕਰਦੇ ਹਾਂ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਤੁਸੀਂ ਸਾਰੀ ਸੁਣ ਲਿਓ, ਫਿਰ ਮੇਰੇ ਨਾਲ ਗੱਲ ਕਰਿਓ, ਠੀਕ ਹੈ ਨਾ? ਕਿਉਂਕਿ ਹਿਮਾਚਲ ਦੇ ਵਿੱਚ ਸਭ ਤੋਂ ਵੱਧ ਆਪਣੇ ਨਿਸ਼ਾਨ ਸਾਹਿਬ ਲਾਹ ਕੇ ਥੱਲੇ ਪੈਰਾਂ ਥੱਲੇ ਰੋਲੇ ਗਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਫੋਟੋ ਪਾੜੀਆਂ ਗਈਆਂ ਤੇ ਹੋਰ ਵੀ ਜਿਹੜੇ ਮੁੰਡੇ ਨਿਸ਼ਾਨ ਸਾਹਿਬ ਲਾ ਕੇ ਆਉਂਦੇ ਸੀ, ਉਹਨਾਂ ਦੇ ਵੀ ਛਿੱਤਰ ਪਰੇਡ ਕੀਤੀ ਉਹਨਾਂ ਨੇ। ਪਰ ਅੱਜ ਸਾਡੇ ਇੱਥੋਂ ਸੱਤ ਟਰੱਕ ਸਮੱਗਰੀ ਦੇ ਭਰ ਕੇ ਭੇਜੇ ਗਏ ਆ ਤੇ ਢੱਡਰੀਆਂ ਵਾਲੇ ਨੇ 2 ਕਰੋੜ ਰੁਪਈਆ ਦੇਣ ਦਾ ਐਲਾਨ ਕਰਤਾ। ਹੋਰ ਵੀ ਬਹੁਤ ਸਾਰੀਆਂ ਸਿੱਖ ਸੰਸਥਾ ਨੇ ਉੱਥੇ ਸਮੱਗਰੀ ਭੇਜੀ ਆ। ਕੀ ਪਹਿਲਾਂ ਆਪਾਂ ਆਪਣਾ ਘਰ ਦੇਖਿਆ? ਕੀ ਪਹਿਲਾਂ ਆਪਾਂ ਆਪਣਾ ਆਸ ਗੁਆਂਢ ਦੇਖਿਆ? ਉਸ ਤੋਂ ਪਹਿਲਾਂ ਆਪਾਂ ਆਪਣਾ ਏਰੀਆ ਦੇਖਿਆ ਵੀ ਇੱਥੇ ਤਾਂ ਕੋਈ ਲੋੜਵੰਦ ਨਹੀਂ, ਇੱਥੇ ਤਾਂ ਕਿਸੇ ਨੂੰ ਕੋਈ ਚੀਜ਼ ਦੀ ਲੋੜ ਨਹੀਂ? ਪਰ ਨਹੀਂ, ਅਸੀਂ ਤਾਂ ਕੱਲੀ ਬੱਲੇ ਬੱਲੇ ਕਰਾਉਣੀ ਹੈ, ਬੇਸ਼ੱਕ ਦੀ ਅਗਲਾ ਸਾਡੇ ਮੂਤ ਦੇ ਭਿਉਂ ਭਿਉਂ ਛਿੱਤਰ ਮਾਰੀ ਜਾਵੇ। ਨਹੀਂ ਯਕੀਨ ਆਉਂਦਾ ਤਾਂ ਮੈਂ ਬੈਕ ਸਾਈਡ ਤੇ ਵੀਡੀਓ ਲਾ ਦੂੰਗਾ, ਉਹ ਜ਼ਰੂਰ ਦੇਖ ਲਿਓ। ਉੱਥੋਂ ਦੇ ਲੋਕ ਠੀਕ ਹੈ ਧੰਨਵਾਦ ਕਰੀ ਜਾਂਦੇ ਆ, ਪਰ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਇਸ ਨਾਲ ਤੁਸੀਂ ਸਹਿਮਤ ਹੋ ਕਿ ਨਹੀਂ, ਕਮੈਂਟਾਂ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ। ਯਾਰ, ਸਾਡੇ ਤਾਂ ਉਹ ਜੂਤ ਮਾਰਦੇ ਆ। ਜੇਕਰ ਸਾਡਾ ਕੋਈ ਨੌਜਵਾਨ ਨਿਸ਼ਾਨ ਸਾਹਿਬ ਲਾ ਕੇ ਚਲਾ ਜਾਂਦਾ, ਨਿਸ਼ਾਨ ਸਾਹਿਬ ਨੂੰ ਪੈਰਾਂ ਥੱਲੇ ਰੋਲਿਆ ਜਾਂਦਾ, ਸੰਤਾਂ ਦੀਆਂ ਫੋਟੋਆਂ ਨੂੰ ਮੰਨ ਕੇ ਚੱਲੋ ਵੀ ਪੈਰਾਂ ਥੱਲੇ ਰੋਲਿਆ ਜਾਂਦਾ, ਉਹਨਾਂ ਨੂੰ ਪਾੜਿਆ ਜਾਂਦਾ, ਤੇ ਅਸੀਂ ਉਹਨਾਂ ਦੀ ਸੇਵਾ ਕਰਨ ਤੇ ਜੁਟੇ ਹੋਏ ਆ। ਕੀ ਸਾਡੇ, ਅਸੀਂ ਤਾਂ ਜਦੋਂ ਕਰੋਨਾ ਆਇਆ ਸੀ ਉਦੋਂ ਵੀ ਲੰਗਰ ਲਾਤੇ ਸੀ, ਉਦੋਂ ਵੀ ਲੋਕਾਂ ਨੂੰ ਆਪਦੀ ਬੁੱਕਲ ਦੇ ਵਿੱਚ ਲੈ ਲਿਆ ਸੀ ਵੀ ਭਰਾਵੋ ਕੋਈ ਗੱਲ ਨਹੀਂ, ਜੇ ਤੁਹਾਡੇ ਤੇ ਮੁਸੀਬਤ ਆਈ ਆ, ਅਸੀਂ ਬੈਠੇ ਆ ਤੁਹਾਡੇ ਵਾਸਤੇ। ਪਰ ਸਾਡੇ ਜਦੋਂ ਹੜ੍ਹ ਆਏ ਆ, ਕੋਈ ਆਇਆ ਸੀ? ਜਦੋਂ ਸਾਡੇ ਹੜ੍ਹ ਆਏ ਆ, ਉਦੋਂ ਕਿਸੇ ਨੇ ਕੋਈ ਸਮੱਗਰੀ ਭੇਜੀ ਜਾਂ ਕੋਈ ਰਾਸ਼ਨ ਭੇਜਿਆ ਜਾਂ ਕੋਈ ਹੈਲਪ ਭੇਜੀ ਜਾਂ ਖੁਦ ਆਏ ਮਦਦ ਕਰਨ? ਪਰ ਸਾਡੇ ਲੋਕ ਹੁਣ ਉਹਨਾਂ ਦਾ ਚਿੱਕੜ ਸਾਫ਼ ਕਰਨ ਜਾਂਦੇ ਆ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਹਰੇਕ ਧਰਮ ਆਪਣੀ ਆਪਣੀ ਜਗ੍ਹਾ ਤੇ ਸਨਮਾਨਿਤਯੋਗ ਹੈ। ਪਰ ਜਦੋਂ ਸਾਡੇ ਕੋਈ ਜੂਤ ਮਾਰਦਾ, ਫਿਰ ਅਸੀਂ ਉਹਦੀ ਸੇਵਾ ਕਰਦੇ ਹਾਂ। ਸਾਡੇ ਨਾਲ ਗੁਰੂ ਨਾਨਕ ਦੇਵ ਜੀ ਨੇ ਇਹ ਤਾਂ ਨਹੀਂ ਆਖਿਆ ਸੀ ਵੀ ਪਹਿਲਾਂ ਤੁਹਾਡੇ ਕੋਈ ਛਿੱਤਰ ਮਾਰੇ ਤੇ ਤੁਸੀਂ ਬਾਅਦ 'ਚ ਸੇਵਾ ਕਰਿਓ, ਜਾਂ ਇਹ ਤਾਂ ਨਹੀਂ ਆਖਿਆ ਸੀ ਵੀ ਤੁਹਾਡੇ ਗੁਆਂਢ ਦੇ ਵਿੱਚ ਕੋਈ ਭੁੱਖਾ ਬੈਠਾ ਹੋਵੇ ਤੇ ਤੁਸੀਂ ਤੀਜੀ ਥਾਂ ਤੇ ਜਾ ਕੇ ਲੰਗਰ ਲਾਓ। ਸਾਨੂੰ ਤਾਂ ਇਹ ਉਹ ਮਿਲਿਆ ਸੀ ਵੀ ਪਹਿਲਾਂ ਆਪਣਾ ਘਰ ਦੇਖੋ, ਘਰ 'ਚ ਸੁੱਖ ਸਾਂਦ ਹੈ, ਫਿਰ ਆਂਢ ਗੁਆਂਢ ਦੇਖੋ, ਜੇ ਆਂਢ ਗੁਆਂਢ 'ਚ ਸੁੱਖ ਸਾਂਦ ਹੈ ਤਾਂ ਆਪਣਾ ਏਰੀਆ ਦੇਖੋ, ਕੋਈ ਦੁਖੀ ਤਾਂ ਨਹੀਂ। ਜੇ ਦੁਖੀ ਹੈ, ਪਹਿਲਾਂ ਸੇਵਾ ਉਹਨਾਂ ਦੀ ਕਰੋ, ਬਾਅਦ 'ਚ ਤੀਜੇ ਥਾਂ ਜਾ ਕੇ ਕਰਿਓ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਪਹਿਲਾਂ ਤੀਜੇ ਥਾਂ ਜਾ ਕੇ ਸੇਵਾ ਕਰਦੇ ਹਾਂ। ਘਰੇ ਬੇਸ਼ੱਕ ਦੀ ਕੋਈ ਭੁੱਖਾ ਮਰੀ ਜਾਂਦਾ ਹੋਵੇ ਸਾਡਾ, ਬੇਸ਼ੱਕ ਦੀ ਸਾਡਾ ਬਾਪੂ ਪਾਣੀ ਨੂੰ ਮਰਦਾ ਹੋਵੇ, ਅਸੀਂ ਪਾਣੀ ਨਹੀਂ ਫੜਾਉਂਦੇ ਤੇ ਦੂਜੇ ਥਾਂ ਅਸੀਂ ਬਿਸਲਰੀ ਦੀਆਂ ਬੋਤਲਾਂ ਲੈ ਕੇ ਜਾਂਦੇ ਹਾਂ। ਆ ਮੈਂ ਵੀਡੀਓ ਮਗਰ ਲਾਉਂਗਾ, ਤੁਸੀਂ ਸੁਣ ਲਿਓ ਸਾਰੀ।
ਜਿਹੜੇ ਉਹ ਢੱਡਰੀਆਂ ਵਾਲੇ ਨੇ ਮੰਨ ਕੇ ਚੱਲੋ 2 ਕਰੋੜ ਦੇਣ ਦਾ ਐਲਾਨ ਕੀਤਾ, ਕਿ 2 ਕਰੋੜ ਉਹ ਸਿੱਖ ਬੱਚਿਆਂ ਦੀ ਫੀਸ ਭਰਨ ਵਾਸਤੇ ਲਾਉਂਦਾ, ਕਿ ਗ੍ਰੰਥੀ ਸਿੰਘਾਂ ਦੇ ਬੱਚਿਆਂ ਦੀ ਫੀਸ ਭਰਨ ਵਾਸਤੇ ਲਾਉਂਦਾ 2 ਕਰੋੜ ਰੁਪਈਆ, ਜਾਂ ਫਿਰ ਜਿੰਨੇ ਗ੍ਰੰਥੀ ਸਿੰਘ ਇਲਾਜ ਬਿਨਾਂ ਵਾਂਝੇ ਬੈਠੇ ਆ ਉਹਨਾਂ ਤੇ ਲਾਉਂਦਾ? ਜੇਕਰ ਢੱਡਰੀਆਂ ਵਾਲੇ ਨੂੰ ਇਹ ਨਹੀਂ ਪਤਾ ਵੀ ਕਿਹੜੇ ਕਿਹੜਿਆਂ ਦਾ ਗ੍ਰੰਥੀਆਂ ਦਾ ਇਲਾਜ ਹੋਣ ਵਾਲਾ ਹੈ, ਜਿਹੜੇ ਪੈਸਿਆਂ ਤੋਂ ਬਿਨਾਂ ਆਪਦਾ ਇਲਾਜ ਨਹੀਂ ਕਰਵਾ ਸਕਦੇ, ਉਹ ਮੇਰੇ ਨਾਲ ਕੰਟੈਕਟ ਕਰ ਲੇ, ਮੈਂ ਦੇ ਦੂੰ ਉਹਨਾਂ ਨੂੰ ਨੰਬਰ ਵੀ ਆਹ ਭਾਈ ਸਾਡੇ ਗ੍ਰੰਥੀ ਸਿੰਘ ਹੈ, ਇਹਨਾਂ ਦਾ ਇਲਾਜ ਹੋਣ ਵਾਲਾ ਹੈ, ਜਿਨ੍ਹਾਂ ਦੇ 20-20, 30-30 ਹਜ਼ਾਰ ਰੁਪਈਆ ਲੱਗਦਾ, ਇਹ ਆਪਣਾ ਇਲਾਜ ਨਹੀਂ ਕਰਾ ਸਕਦੇ ਕਿਉਂਕਿ ਇਹਨਾਂ ਕੋਲੇ ਪੈਸੇ ਹੈ ਨਹੀਂ। ਜੇ ਉਹਨੂੰ ਇਹ ਨਹੀਂ ਪਤਾ ਵੀ ਬੱਚਿਆਂ ਦੀਆਂ ਫੀਸਾਂ ਗ੍ਰੰਥੀਆਂ ਦੀਆਂ ਰਹਿੰਦੀਆਂ, ਉਹ ਮੇਰੇ ਨਾਲ ਸੰਪਰਕ ਕਰ ਲੇ, ਮੈਂ ਦੱਸ ਦੂੰਗਾ ਕਿਹੜੇ ਕਿਹੜੇ ਗ੍ਰੰਥੀ ਸਿੰਘਾਂ ਦੇ ਬੱਚੇ ਸਕੂਲ ਦੇ ਵਿੱਚੋਂ ਕੱਢੇ ਗਏ ਆ ਤੇ ਇਹਨਾਂ ਕੋਲੇ ਫੀਸ ਭਰਨ ਵਾਸਤੇ ਪੈਸੇ ਹੈ ਨਹੀਂ ਸੀ, ਮੇਰੇ ਨਾਲ ਸੰਪਰਕ ਕਰ ਲੇ। ਪਰ ਨਹੀਂ ਜੀ, ਅਸੀਂ ਤਾਂ ਉਹਨਾਂ ਦੀ ਸੇਵਾ ਕਰਨੀ ਹੈ ਜਿਹੜਾ ਸਾਡੇ ਜੂਤ ਮਾਰਦਾ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਮੇਰੀ ਵੀਡੀਓ ਵੀ ਚੰਗੀ ਆ ਜਾਂ ਮਾੜੀ ਆ। ਕਮੈਂਟ ਜ਼ਰੂਰ ਕਰਨਾ ਯਾਰ, ਤੇ ਸ਼ੇਅਰ ਵੀ ਕਰਕੇ ਸੰਤਾਂ ਤੱਕ ਵੀ ਪਹੁੰਚਾ ਦਿਓ, ਢੱਡਰੀਆਂ ਵਾਲਿਆਂ ਤੱਕ, ਤੇ ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ। ਇੱਕ ਗੱਲ ਹੋਰ ਕਹਿਣੀ ਸੀਗੀ, ਸੱਚ ਮੈਂ ਭੁੱਲ ਗਿਆ। ਹਰ ਰੋਜ਼ 3,70,000 ਡਾਲਰ ਹਰ ਰੋਜ਼ ਆਪਾਂ ਲੰਗਰ ਦੇ ਵਿੱਚ ਖਰਚਦੇ ਹਾਂ। ਹੁਣ ਤੁਸੀਂ ਆਖੋਗੇ ਵੀ ਇੰਨਾ ਪੈਸਾ ਕਿੱਥੇ ਖਰਚਿਆ ਜਾਂਦਾ? ਜਿੱਥੇ ਜਿੱਥੇ ਜੰਗ ਲੱਗੀ ਆ ਉੱਥੇ ਉੱਥੇ ਸਾਡੇ ਲੰਗਰ ਲੱਗੇ ਹੋਏ ਆ, ਉੱਥੇ ਉੱਥੇ ਅਸੀਂ ਉਹ ਲਾਏ ਹੋਏ ਆ ਤੰਬੂ ਜੇ ਲਾ ਕੇ ਉਹਨਾਂ ਪਬਲਿਕ ਨੂੰ ਸ਼ਰਨ ਦਿੱਤੀ ਹੋਈ ਆ। ਕਿ ਜਿਹੜਾ ਉਧਰ ਪੈਸਾ ਖਰਚੀ ਜਾਂਦੇ ਆ, ਕਿ ਅਸੀਂ ਪੰਜਾਬ ਦੇ ਵਿੱਚ ਦੇਖਿਆ ਵੀ ਕਿੰਨੇ ਘਰ ਮੰਨ ਕੇ ਚੱਲੀ ਬਜ਼ੁਰਗ ਮਾਂ ਪਿਓ ਆਪਣੇ ਬੈਠੇ ਆ ਜਿਨ੍ਹਾਂ ਨੂੰ ਅੱਜ ਇਲਾਜ ਵਾਸਤੇ ਪੈਸੇ ਹੈ ਨਹੀਂ ਜਿਨ੍ਹਾਂ ਦੇ? ਕੀ ਅਸੀਂ ਇਹ ਗੱਲ ਦੇਖੀ ਹੈ ਵੀ ਕਿੰਨੇ ਸਾਡੇ ਬਜ਼ੁਰਗ ਮਾਂ ਪਿਓ ਇਹ ਬੈਠੇ ਆ ਜਿਨ੍ਹਾਂ ਨੂੰ ਤੜਕੇ ਦੀ ਰੋਟੀ ਨਸੀਬ ਹੋਈ ਤੇ ਆਥਣ ਦੀ ਹੋਵੇ ਨਾ ਹੋਵੇ ਇਹ ਨਹੀਂ ਪਤਾ ਆਪਾਂ ਨੂੰ। ਪਰ ਨਹੀਂ ਜੀ, ਅਸੀਂ ਦੂਜੇ ਰਾਜ 'ਚ ਜਾ ਕੇ, ਦੂਜੀ ਸਟੇਟ 'ਚ ਜਾ ਕੇ ਜਾਂ ਦੂਜੇ ਦੇਸ਼ 'ਚ ਜਾ ਕੇ ਲੰਗਰ ਲਾਉਣ ਵਾਲੇ ਆ, ਪਰ ਆਪਣੇ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਮਾਂ ਪਿਓ ਬੈਠੇ ਆ ਜਾਂ ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਨੂੰ ਰੋਟੀ ਨਸੀਬ ਨਹੀਂ ਹੁੰਦੀ, ਅਸੀਂ ਉਹਨਾਂ ਦੀ ਸੇਵਾ ਨਹੀਂ ਕਰ ਸਕਦੇ। ਜੇਕਰ ਤੁਹਾਨੂੰ ਇਹ ਗੱਲ ਲੱਗੇ ਵੀ ਕੋਈ ਸਾਡੇ ਪੰਜਾਬ ਦੇ ਵਿੱਚ ਲੋੜਵੰਦ ਨਹੀਂ, ਮੇਰੇ ਨਾਲ ਸੰਪਰਕ ਕਰ ਲਿਓ, ਮੈਂ 50 ਘਰ ਦੱਸ ਦੂੰਗਾ ਤੁਹਾਨੂੰ ਵੀ ਇਹਨਾਂ ਨੂੰ ਭਾਈ ਅੱਜ ਤੁਹਾਡੀ ਲੋੜ ਹੈ, ਜਿਨ੍ਹਾਂ ਤੋਂ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਗਈਆਂ।